ਸ਼ਹੀਦ ਭਗਤ ਸਿੰਘ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪਬਲਿਕ ਕਾਲਜ ਵਿਖੇ ਮਾਸਟਰ ਬੈਡਮਿੰਟਨ ਕਲੱਬ ਸਮਾਣਾ ਦੇ ਵੱਲੋਂ ਓਪਨ ਬੈਡਮਿੰਟਨ ਟੂਰਨਾਮੈਂਟ ਕਰਵਾਇਆ ਗਿਆ, ਜਿਸ ਵਿੱਚ ਅੱਸੀ ਪਲੇਅਰਾਂ ਨੇ ਭਾਗ ਲਿਆ, ਜਿਨ੍ਹਾਂ ਨੂੰ ਕਿ ਬਾਰਾਂ ਗਰੁੱਪਾਂ ਦੇ ਵਿੱਚ ਵੰਡਿਆ ਗਿਆ ਸੀ। ਇਹਨਾਂ ਵਿੱਚੋਂ ਛੇ ਗਰੁੱਪ ਲੜਕੀਆਂ ਅਤੇ ਛੇ ਗਰੁੱਪ ਲੜਕਿਆਂ ਦੇ ਬਣਾਏ ਗਏ ਸਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਚੇਅਰਮੈਨ ਬਲਜੀਤ ਸਿੰਘ, ਜੀਵਨਜੋਤ, ਸਕੱਤਰ ਗੁਰਪ੍ਰੀਤ ਸਿੰਘ ਨੇ ਆਖਿਆ ਕਿ ਜਿਸ ਦਾ ਉਦਘਾਟਨ ਵਿਨੋਦ ਵਿਕਰਨਾ ਦੇ ਵੱਲੋਂ ਇੰਟਰਨੈਸ਼ਨਲ ਬੈਡਮਿੰਟਨ ਪਲੇਅਰ ਵੱਲੋਂ ਕੀਤਾ ਗਿਆ। ਉਹਨਾਂ ਦੱਸਿਆ ਕਿ ਬੱਚਿਆਂ ਨੂੰ ਹਮੇਸ਼ਾ ਨਸ਼ੇ ਅਤੇ ਮੋਬਾਈਲਾਂ ਤੋਂ ਦੂਰ ਰਹਿ ਕੇ ਖੇਡਾਂ ਦੇ ਵਿੱਚ ਭਾਗ ਲੈ ਕੇ ਆਪਣਾ ਸਰੀਰ ਫਿੱਟ ਰੱਖਣਾ ਚਾਹੀਦਾ ਹੈ। ਇਸ ਮੌਕੇ ਤੇ ਜੇਤੂ ਖਿਡਾਰੀਆਂ ਨੂੰ ਸੁਖਚੈਨ, ਹਰਮਨ ਅਤੇ ਭੁਪਿੰਦਰ ਨੇ ਇਨਾਮ ਦਿੱਤੇ। ਪਟਿਆਲਾ ਖਬਰਨਾਮਾ ਦੇ ਲਈ ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।
ਬੈਡਮਿੰਟਨ ਜਿਹੜਾ ਕਲੱਬ ਜਿਹੜਾ ਤੁਸੀਂ ਬਣਾ ਰੱਖਿਆ ਹੈ ਭਗਤ ਸਿੰਘ ਸ਼ਹੀਦ ਦੇ, ਅੱਜ ਸ਼ਹੀਦੀ ਦਿਹਾੜੇ ਨੂੰ ਲੈ ਕੇ ਸਮਰਪਿਤ, ਕੀ ਕਹਿਣਾ ਚਾਹੁੰਦੇ ਹੋ?
ਅ, ਇਹ ਜੀ ਅੱਜ ਤੇਈ ਮਾਰਚ ਵੀਹ ਸੌ ਪੱਚੀ ਨੂੰ ਭਗਤ ਸਿੰਘ ਜੀ ਦੀ, ਰਾਜਗੁਰੂ ਸੁਖਦੇਵ ਜੀ ਦੀ ਸ਼ਹੀਦੀ ਦੇ ਉਪਲਕਸ਼ ਦੇ ਵਿੱਚ ਉਹਨਾਂ ਨੂੰ ਸਮਰਪਿਤ ਕਰਕੇ ਅਸੀਂ ਪਹਿਲਾ ਸਮਾਣਾ ਪਾਤੜਾਂ ਬੈਡਮਿੰਟਨ ਟੂਰਨਾਮੈਂਟ ਜਿਹੜਾ ਉਹ ਪਬਲਿਕ ਕਾਲਜ ਦੇ ਇੰਡੋਰ ਸਟੇਡੀਅਮ ਦੇ ਵਿੱਚ ਕਰਵਾ ਰਹੇ ਹਾਂ। ਇਹਦੇ ਵਿੱਚ ਸਾਡੇ ਕਾਲਜ ਦੇ ਪ੍ਰਿੰਸੀਪਲ ਤੇ ਸਾਡੀ ਮਾਸਟਰ ਬੈਡਮਿੰਟਨ ਅਕੈਡਮੀ ਦੇ ਚੇਅਰਮੈਨ ਬਲਜੀਤ ਸਿੰਘ ਜੀ ਦੀ ਅਗਵਾਈ ਦੇ ਹੇਠ ਇਹ ਜਿਹੜਾ ਟੂਰਨਾਮੈਂਟ ਕਰਵਾਇਆ ਜਾ ਰਿਹਾ। ਇਹਦੇ ਵਿੱਚ ਅੰਡਰ ਗਿਆਰਾਂ, ਤੇਰਾਂ, ਪੰਦਰਾਂ, ਸਤਾਰਾਂ, ਉੱਨੀ ਅਤੇ ਓਪਨ ਕੈਟਾਗਰੀਆਂ ਦੇ ਵੀ ਖਿਡਾਰੀ ਜਿਹੜੇ ਨੇ ਉਹ ਭਾਗ ਲੈ ਰਹੇ ਨੇ। ਇੱਕ ਦਿਨਾ ਟੂਰਨਾਮੈਂਟ ਹੈ ਜੀ। ਇਹਦੇ ਵਿੱਚ ਸਾਡੇ ਕੋਲ ਚੁਰਾਸੀ ਐਂਟਰੀਆਂ ਜਿਹੜੀਆਂ ਨੇ ਉਹ ਪਲੇਅਰਸ ਦੀਆਂ ਪਹੁੰਚੀਆਂ ਸੀ ਤੇ ਅੱਜ ਤਕਰੀਬਨ ਉਹਨਾਂ ਦੇ ਛਿਆਸੀ ਮੈਚ ਜਿਹੜੇ ਨੇ ਉਹ ਇੱਥੇ ਖੇਡੇ ਜਾ ਰਹੇ ਨੇ। ਇਹਦੇ ਵਿੱਚ ਸਮਾਣਾ ਤੇ ਪਾਤੜਾਂ ਦੇ ਜਿਹੜੇ ਖਿਡਾਰੀ ਨੇ ਉਹ ਇਹਦੇ ਵਿੱਚ ਭਾਗ ਲੈ ਰਹੇ ਨੇ ਜੀ।
ਕੁਝ ਇਨਾਮ ਵੀ ਰੱਖੇ ਇਹਨਾਂ ਨੂੰ ਅਗਾਂਹ?
ਇਹਨਾਂ ਦੇ ਵਿੱਚ ਜਿਹੜੇ ਬੱਚੇ ਪਹਿਲੀ, ਦੂਜੀ, ਤੀਜੀ ਪੋਜੀਸ਼ਨ ਹਾਸਲ ਕਰਨਗੇ, ਉਹਨਾਂ ਨੂੰ ਟਰੋਫੀਸ ਦੇ ਕੇ ਸਨਮਾਨਿਤ ਕੀਤਾ ਜਾਵੇਗਾ। ਇਹਦੇ ਨਾਲ ਹੀ ਹਰ ਬੱਚੇ ਨੂੰ, ਖਿਡਾਰੀ ਨੂੰ ਟੀ-ਸ਼ਰਟ ਅਤੇ ਉਹਦੀ ਰਿਫਰੈਸ਼ਮੈਂਟ ਦਾ ਜਿਹੜਾ ਪ੍ਰਬੰਧ ਹੈ ਉਹ ਅਕੈਡਮੀ ਵੱਲੋਂ ਕੀਤਾ ਗਿਆ ਹੈ।
ਭੁਪਿੰਦਰ ਜੀ, ਕੀ ਕਹਿਣਾ ਚਾਹੁੰਦੇ ਹੋ ਬੈਡਮਿੰਟਨ ਜਿਹੜਾ ਅੱਜ ਟੂਰਨਾਮੈਂਟ ਕਰਾਇਆ?
ਅ, ਜਿਹੜੀ ਇਹ ਅਕੈਡਮੀ ਨੇ ਆਪਣਾ ਬਹੁਤ ਵੱਡਾ ਉਪਰਾਲਾ ਕੀਤਾ ਜੀ, ਇਹ ਜਿਹਦੇ ਨਾਲ ਬੱਚਿਆਂ ਨੂੰ ਜਿਹੜਾ ਇੱਕ ਸੇਧ ਮਿਲੂਗੀ ਫਿਜ਼ੀਕਲ ਤੌਰ 'ਤੇ, ਮਾਨਸਿਕ ਤੌਰ 'ਤੇ ਅਤੇ ਸੋਸ਼ਲੀ ਤੌਰ 'ਤੇ, ਜਿਹੜਾ ਹੈਗਾ ਉਹ ਬੱਚੇ ਆਪਣੇ ਦਿਮਾਗ ਦਾ ਅਤੇ ਆਪਣੇ ਸਰੀਰ ਦਾ ਜਿਹੜਾ ਵਿਕਾਸ ਕਰ ਸਕਦੇ ਨੇ ਅਤੇ ਉਹ ਸਮਾਜ ਨੂੰ ਸਹੀ ਸੇਧ ਦੇ ਸਕਦੇ ਨੇ। ਨਸ਼ਿਆਂ ਤੋਂ, ਪੜ੍ਹਾਈ ਦੇ ਬੋਝ ਤੋਂ ਜਿਹੜਾ ਹੈਗਾ ਉਹਨਾਂ ਨੂੰ ਬਹੁਤ ਰਿਆਇਤ ਮਿਲਣੀ ਆ, ਤਾਂ ਜੋ ਅਸੀਂ ਇੱਕ ਵਧੀਆ ਸਿਰਜਣਾ, ਸਮਾਜ ਦੀ ਸਿਰਜਣਾ ਕਰ ਸਕਦੇ ਹਾਂ ਜੀ।
ਜਾਨਵੀ। ਜਾਨਵੀ।
ਜਾਨਵੀ।
ਜਾਨਵੀ।
ਜਾਨਵੀ, ਕੀ ਕਹਿਣਾ ਚਾਹੁੰਦੇ ਹੋ ਬੈਡਮਿੰਟਨ ਜਿਹੜੇ ਖੇਡ ਰਹੇ ਹੋ ਅੱਜ?
ਮਤਲਬ ਬੜਾ ਬੜੀ ਅੱਛੀ ਗੇਮ ਹੈ ਤੇ ਅਸੀਂ ਬ- ਬੜਾ ਇੰਜੋਏ ਕਰ ਰਹੇ ਹਾਂ ਜੁਰੇ ਤੇ ਮੈਨੇ ਵੀ ਪਾਰਟੀਸਪੇਟ ਕੀਤਾ ਸੀ ਤੇ ਹੁਣ ਮੇਰਾ ਡਬਲਸ ਦਾ ਮੈਚ ਹੈ ਔਰ ਜਿਹੜੇ ਬੱਚਿਆਂ ਦੀ ਮਤਲਬ ਪੋਜੀਸ਼ਨਸ ਆ ਰਹੇ ਨੇ ਤੇ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ ਪ੍ਰਾਈਜ਼ਸ ਦੇ ਕੇ, ਤੇ ਬੜੀ ਅੱਛੀ ਗੇਮ ਹੈ ਤੇ ਮੈਨੂੰ ਲੱਗਦਾ ਕਿ ਸਭ ਨੂੰ ਪਾਰਟੀਸਪੇਟ ਕਰਨਾ ਚਾਹੀਦਾ ਹੈ।
ਸੁਖਮਨਦੀਪ।
ਹਾਂਜੀ।
ਇਹ ਜਿਹੜੇ ਖੇਡਾਂ ਤੇ ਬੈਡਮਿੰਟਨ ਕਰਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਇਹ ਬੈਡਮਿੰਟਨ ਜਿਹੜੀ ਜਿਹੜੀ ਕਰਵਾ ਰਹੇ ਨੇ, ਇਹ ਬਹੁਤ ਵਧੀਆ ਕਰਵਾ ਰਹੇ ਨੇ, ਕਿਉਂਕਿ ਇਹ ਪਿੰਡਾਂ 'ਚੋਂ ਜਿਹੜੇ ਬੱਚੇ ਨਿਕਲਦੇ ਨੇ ਉਹ ਅੱਗੇ ਆ ਕੇ ਖੇਡ ਸਕਣ ਅਤੇ ਹੋਰ ਫੈਸਿਲਿਟੀਜ਼ ਮਿਲ ਰਹੀਆਂ ਨੇ ਸਾਰੀਆਂ, ਰਿਫਰੈਸ਼ਮੈਂਟ ਵਗੈਰਾ ਬਹੁਤ ਵਧੀਆ ਕਰਵਾ ਰਹੇ ਨੇ ਅਤੇ ਫਿੱਟ ਰਹਿੰਦਾ ਬੱਚਾ, ਇਸ ਲਈ ਬਹੁਤ ਵਧੀਆ।
ਸ਼੍ਰੀ।
ਹਿਤੇਸ਼ਰੀ, ਹਿਤੇਸ਼ਰੀ, ਬੈਡਮਿੰਟਨ ਜਿਹੜਾ ਚੱ- ਚੱਲ ਰਿਹਾ ਅੱਜ, ਕੀ ਕਹਿਣਾ ਚਾਹੁੰਦੇ, ਕੀ ਉਪਰਾਲਾ
ਹਾਂਜੀ।
ਇਹ ਬਹੁਤ ਵਧੀਆ ਗੇਮ ਹੈ। ਨਾਲੇ ਅੱਜ ਜੋ ਇਹ ਗੇਮ ਚੱਲ ਰਹੀ ਹੈ, ਇਸ 'ਚ ਬੱਚਿਆਂ ਦਾ ਕੋਨਫੀਡੈਂਸ ਵੱਧ ਰਿਹਾ ਅਤੇ ਜਿਹੜੇ ਬੱਚਾ ਅਤੇ ਜ ਜਿਹੜਾ ਬੱਚਾ ਅੱਛਾ ਖੇਡ ਰਿਹਾ, ਉਹਨੂੰ ਐਪਰੀਸ਼ੀਏਟ ਵੀ ਕੀਤਾ ਜਾ ਰਿਹਾ ਪ੍ਰਾਈਜ਼ਿਸ ਦੇ ਕੇ। ਤਾਂ ਮੈਂ ਤਾਂ ਇਹੀ ਕਹਿਣਾ ਚਾਹੂੰਗੀ ਕਿ ਸਾਰਿਆਂ ਨੂੰ ਇਹ ਗੇਮ ਦੇ ਵਿੱਚ ਪਾਰਟ ਲੈਣਾ ਚਾਹੀਦਾ।